ਤੁਹਾਨੂੰ ਸ਼ਾਇਦ ਪਤਾ ਹੋਵੇਗਾ, 2012 ਦੇ ਵਿੱਚ ਇੱਕ ਨਿਹੰਗ ਸਿੰਘ ਨੇ ਹਰਿਮੰਦਰ ਸਾਹਿਬ ਦੇ ਅੰਦਰ, ਆ 2012 ਕੁਝ ਸਾਲ ਹੋਏ ਨੇ, ਇੱਕ ਨਿਹੰਗ ਸਿੰਘ ਨੇ ਜੈਕਾਰਾ ਛੱਡ ਦਿੱਤਾ ਸੀ ਤੇ ਜਿਹੜੀ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਹੈ, ਉਹਨੇ ਉਹ ਨਿਹੰਗ ਸਿੰਘ ਦੇ ਮਾਰ ਮਾਰ ਕੇ ਡਾਂਗਾਂ ਵਿਚਾਰੇ ਦੀਆਂ ਤੇ ਮੌਰਾਂ ਸੇਕ ਕੇ ਰੱਖ ਦਿੱਤੀਆਂ ਸੀ ਵੀ ਇਹਨੇ ਜੈਕਾਰਾ ਕਿਉਂ ਅੰਦਰ ਛੱਡਿਆ। ਗੁਲਾਮੀ ਦੀ ਸਾਡੇ ਤੇ ਨਿਸ਼ਾਨੀ ਅੱਜ ਤੱਕ। ਹਰਿਮੰਦਰ ਸਾਹਿਬ ਜੈਕਾਰਾ ਅਜੇ ਵੀ ਨਹੀਂ ਛੱਡਿਆ ਜਾਂਦਾ, ਕਹਿੰਦੇ ਸ਼ਾਂਤੀ ਦਾ ਪ੍ਰਤੀਕ ਹੈ। ਤੇ ਮੈਂ ਕਹਿੰਦਾ ਜਿਹੜੇ ਬਾਕੀ ਗੁਰਦੁਆਰਿਆਂ 'ਚ ਆਪਾਂ ਜੈਕਾਰੇ ਛੱਡਦੇ ਹਾਂ, ਕਲੇ ਦਾ ਪ੍ਰਤੀਕ ਹੈ, ਲੜਾਈ ਦਾ ਪ੍ਰਤੀਕ ਹੈ। ਜੈਕਾਰਾ ਸ਼ਾਂਤੀ ਦਾ ਪ੍ਰਤੀਕ ਹੈ, ਲੇਕਿਨ ਇਹ ਨਹੀਂ ਕਿਹਾ ਜਾ ਸਕਦਾ ਵੀ ਸੱਚਖੰਡ ਹਰਿਮੰਦਰ ਸਾਹਿਬ ਜੈਕਾਰਾ ਇਸ ਕਰਕੇ ਨਹੀਂ ਛੱਡਿਆ ਜਾਂਦਾ ਵੀ ਹਰਿਮੰਦਰ ਸਾਹਿਬ ਸ਼ਾਂਤੀ ਦਾ ਪ੍ਰਤੀਕ ਹੈ। ਜੇ ਹਰਿਮੰਦਰ ਸਾਹਿਬ ਸ਼ਾਂਤੀ ਦਾ ਪ੍ਰਤੀਕ, ਜੈਕਾਰੇ ਨਾਲ ਹੀ ਸ਼ਾਂਤੀ ਭੰਗ ਹੁੰਦੀ ਹੈ, ਤੇ ਫਿਰ ਆਹ ਸ਼ਬਦ ਬੰਦ ਕਰਨੇ ਚਾਹੀਦੇ ਨੇ, "ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮਰੀ ਆਓ।" ਫਿਰ ਆਪਾਂ ਇਹ ਸ਼ਬਦ ਕਿਉਂ ਪੜ੍ਹਦੇ ਹਾਂ? "ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ।" ਫਿਰ ਇਹ ਸ਼ਬਦ ਆਪਾਂ ਕਿਉਂ ਪੜ੍ਹਦੇ? ਮੈਂ ਬੇਨਤੀ ਕਰ ਰਿਹਾ, ਇਹ ਅੰਗਰੇਜ਼ਾਂ ਦੀ ਦੇਣ ਸੀ।